ਅੱਜ ਸਵੇਰੇ ਇੱਕ ਇੱਕ ਇਨਫੋਰਮੇਸ਼ਨ ਮਿਲੀ ਬੀਐਸਐਫ ਵੱਲੋਂ ਕਿ ਪਿੰਡ ਠੇਠਰ ਦੇ ਲਾਗੇ ਇੱਕ ਡਰੋਨ ਜਿਹੜਾ ਕਿ ਤਾਰੋਂ ਪਾਰ ਆਣ ਕੇ ਡਿੱਗਾ ਵਾ, ਜਿਸ ਸੰਬੰਧੀ ਬੀਐਸਐਫ ਤੇ ਪੰਜਾਬ ਪੁਲਿਸ ਦੀ ਸਾਂਝੀ ਟੀਮ ਨੇ ਸਰਚ ਅਭਿਆਨ ਅਭਿਆਨ ਕੀਤਾ ਵਾ। ਦੌਰਾਨੇ ਸਰਚ ਇਹ ਜਿਹੜਾ ਡਰੋਨ ਹੈ, ਇਕਬਾਲ ਮਸੀਹ ਪੁੱਤਰ ਹੀਰਾ ਮਸੀਹ ਵਾਸੀ ਠੇਠਰ ਕੇ ਦੇ ਘਰ ਦੇ ਨਜ਼ਦੀਕ ਤੋਂ ਬਰਾਮਦ ਹੋਇਆ ਵਾ। ਤੇ ਜਿਹੜਾ ਡਰੋਨ ਹੈ, ਇਹ ਟੁੱਟਾ ਭੱਜਾ ਸੀ ਤੇ ਇਹਦੇ ਉੱਤੇ ਜਿਹੜਾ ਡੀ ਜੇ ਆਈ ਲਿਖਿਆ ਵਾ ਤੇ ਇਹ ਪਾਕਿਸਤਾਨ ਤੋਂ ਬਰਾਮਦ ਇਹ ਪਾਰੋਂ ਆਇਆ ਵਾ, ਜਿਸ ਸੰਬੰਧੀ ਏਅਰਕ੍ਰਾਫਟ ਐਕਟ ਦਾ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਸਰ, ਇਸ ਦੇ ਨਾਲ ਕੋਈ ਨਸ਼ੇ ਦੀ ਖੇਪ ਵਗੈਰਾ ਵੀ ਆਈ ਹੈ?
ਇਹਦੇ ਨਾਲ ਉਹ ਕੋਈ ਚੀਜ਼ ਬਰਾਮਦ ਨਹੀਂ ਹੋਈ, ਪਰ ਫਿਰ ਵੀ ਬੀਐਸਐਫ ਜਿਹੜੀ ਹੈ ਉਹਦੇ ਬਾਰੇ ਸਰਚ ਕਰ ਰਹੀ ਹੈ।
ਸਰ, ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਉਹ ਇਹ ਆਪਾਂ ਮੁਕੱਦਮਾ ਦਰਜ ਕਰਕੇ ਤੇ ਫਿਰ ਇਹਦੇ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਆ ਤੇ ਬੀਐਸਐਫ ਦੇ ਨਾਲ ਉਹ ਸਰਚ ਕੀਤੀ ਜਾ ਰਹੀ ਹੈ।
ਸਰ, ਕੋਈ ਚ- ਕੋਈ ਨਾਮਜ਼ਦ ਵੀ ਹੋਇਆ ਬੰਦਾ ਕਿ ਅਹ, ਅਹ,
ਮੈਂ ਨਾਮਲੂਮ ਵਿਅਕਤੀਆਂ ਦੇ ਉੱਤੇ ਪਰਚਾ ਦਰਜ ਹੋਇਆ।